ਤਾਂ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ ਕਿ ਹਰਿਆਣਾ ਦੇ ਆਜ਼ਾਦ ਵਿਧਾਇਕ ਰਾਕੇਸ਼ ਦੌਲਤਾਬਾਦ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਹਾਰਟ ਅਟੈਕ ਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ ਹੈ। ਬਾਦਸ਼ਾਹਪੁਰ ਦੇ ਵਿੱਚ ਵਿਧਾਇਕ ਸਨ ਰਾਕੇਸ਼ ਦੌਲਤਾਬਾਦ, ਜਿਹੜੇ ਕਿ ਅੱਜ ਅਲਵਿਦਾ ਕਹਿ ਗਏ ਨੇ ਇਸ ਦੁਨੀਆ ਨੂੰ, ਹਾਰਟ ਅਟੈਕ ਦੇ ਕਾਰਨ ਮੌਤ ਹੋ ਗਈ ਹੈ। ਤਾਂ ਵੱਡੀ ਜਾਣਕਾਰੀ ਹਾਸਲ ਹੋਈ ਹੈ, ਜਿੱਥੇ ਕਿ ਅੱਜ ਲੋਕ ਸਭਾ ਚੋਣਾਂ ਦੇ 6ਵੇਂ ਪੜਾਅ ਦੀ ਜਿਹੜੀ VOTING ਹੈ ਉਹ ਚਾਲੂ ਹੈ ਤੇ VOTING ਜਿਹੜੀ ਸਵੇਰ ਤੋਂ ਹੋ ਰਹੀ ਹੈ, ਹਰਿਆਣਾ ਦੇ ਵਿੱਚ VOTING ਚਾਲੂ ਹੈ ਤੇ ਜਿਸ ਦੇ ਵਿੱਚ ਇਹ ਦੁਖਦਾਈ ਖਬਰ ਸਾਹਮਣੇ ਆਈ ਹੈ ਕਿ ਆਜ਼ਾਦ ਵਿਧਾਇਕ ਰਾਕੇਸ਼ ਦੌਲਤਾਬਾਦ ਦੀ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਬਾਦਸ਼ਾਹਪੁਰ ਦੇ ਵਿੱਚ 2019 ਦੇ ਵਿੱਚ ਚੋਣ ਜਿੱਤੇ ਸਨ, ਵਿਧਾਇਕ ਬਣੇ ਸਨ ਤੇ ਵਿਧਾਇਕ ਦੀ ਚੋਣ ਦੇ ਵਿੱਚ ਜਿੱਤ ਹਾਸਲ ਕੀਤੀ ਸੀ ਰਾਕੇਸ਼ ਦੌਲਤਾਬਾਦ ਨੇ ਤੇ ਅੱਜ ਉਹਨਾਂ ਦੀ ਮੌਤ ਹੋ ਗਈ ਹੈ। ਰਾਕੇਸ਼ ਦੌਲਤਾਬਾਦ ਆਜ਼ਾਦ ਵਿਧਾਇਕ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਹਾਰਟ ਅਟੈਕ ਦੱਸਿਆ ਜਾ ਰਿਹਾ ਹੈ ਮੌਤ ਦਾ ਕਾਰਨ। ਤਾਂ ਬੇਹੱਦ ਹੀ ਦੁਖਦਾਈ ਖਬਰ ਹੈ ਹਰਿਆਣਾ ਵਾਸੀਆਂ ਦੇ ਲਈ ਕਿ ਇੱਕ ਵਿਧਾਇਕ, ਆਜ਼ਾਦ ਵਿਧਾਇਕ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।